ਤੁਸੀਂ ਪਹਿਲਾਂ ਪੈਂਚਰ ਲਾਉਂਦੇ ਸੀ, ਹੁਣ ਤੁਸੀਂ ਡਾਕਟਰ ਹੋ ਬੁੱਕ ਹਸਪੀਟਲ ਦੇ। ਟਾਰਗੇਟ ਕਿਉਂ ਨਹੀਂ ਪੂਰੇ ਹੋ ਰਹੇ?
ਹੋ ਜਾਣਗੇ ਜੀ, ਹੋ ਜਾਣਗੇ।
ਨਾਲੇ ਆਹ ਕੀ ਕਰਦੇ ਰਹਿੰਦੇ ਹੋ?
ਇਹਦੇ ਨਾਲ ਦਿਮਾਗ ਤੇਜ਼ ਹੁੰਦਾ ਹੈ ਜੀ।
ਉਹ ਨਹੀਂ ਨਹੀਂ ਡਾਇਰੈਕਟਰ ਸਾਹਿਬ, ਮੈਂ ਹੁਣ ਦੁਬਾਰਾ ਬੱਸਾਂ 'ਚ ਸੁਰਮਾ ਨਹੀਂ ਵੇਚਣਾ।
ਨਾਲੇ ਮੈਂ ਹੁਣ ਦੁਬਾਰਾ ਪੈਂਚਰ ਨਹੀਂ ਲਾਣੇ ਹੈ।
ਜੀ ਮੇਰੇ ਤੋਂ ਵੀ ਹੁਣ ਸੂਪ ਨਹੀਂ ਬਣਨਾ ਹੈਗਾ ਦੁਬਾਰਾ।
ਤਾਂ ਹੀ ਤਾਂ ਮੈਂ ਕਹਿ ਰਿਹਾ, ਹੁਣ ਆਪਣੇ ਆਪਰੇਸ਼ਨ, ਮੈਡੀਕਲ, ਕੰਟੀਨ ਤੇ ਪਾਰਕਿੰਗ ਵਧਾਓ। ਭਾਵੇਂ ਕੋਈ ਨਾੜ ਚੜੀ ਵਾਲਾ ਆਵੇ, ਉਹਦਾ ਵੀ ਆਪਰੇਸ਼ਨ ਕਰ ਦਿਓ। ਹੁਣ ਦੇਖ ਲਓ ਤੁਸੀਂ ਕੀ ਕਰਨਾ ਹੈ।
ਡਾਇਰੈਕਟਰ ਸਾਹਿਬ, ਅਸੀਂ ਹੁਣ ਸਲਾਹ ਕਰ ਲਈ ਹੈ, ਅਗਲੇ ਮਹੀਨੇ ਦੇ ਸਾਰੇ ਟਾਰਗੇਟ ਪੂਰੇ ਕਰਾਂਗੇ।
That's like a good doctor. ਹਾਂ ਹਾਂਜੀ ਹਾਂਜੀ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਮੈਨੂੰ ਲੱਗਦਾ ਪੇਸ਼ੈਂਟ ਆ ਗਏ। ਡਾਕਟਰ ਤਾਰੀ, ਪੇਸ਼ੈਂਟ ਇੱਧਰ ਹੈ।
ਪੇਸ਼ੈਂਟ ਲਈ ਤਾਂ ਦੇਖ ਰਹੇ ਹਾਂ।
ਆ ਜਾਓ ਆ ਜਾਓ। ਸਾਰੇ ਡਾਕਟਰ ਇੱਥੇ ਹੀ ਬੈਠੇ ਐ, ਸਾਨੂੰ ਜਰਾ ਦੱਸੋ ਕੀ ਬਿਮਾਰੀ ਹੈ ਤੁਹਾਨੂੰ?
ਬਿਮਾਰੀ ਮੈਨੂੰ ਤਾਂ ਕੋਈ ਨਹੀਂ, ਪਰ ਜਿਹੜੀ ਇਹ ਮੈਡੀਕਲ ਲਾਈਨ ਦੇ ਵਿੱਚ ਤੁਹਾਡੇ ਵਰਗੀ ਬਿਮਾਰੀ ਹੈ ਨਾ, ਮੈਂ ਉਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਹੈ।
ਮਤਲਬ?
ਮਤਲਬ ਮੈਂ ਆ doctor Major, CID medical officer. ਉਹ ਤੂੰ ਹੈ ਡਾਕਟਰ ਤਾਰੀ, ਜਾ ਕੇ ਆਪਣਾ ਸੁਰਮਾ ਵੇਚ, ਤੇ ਤੂੰ ਡਾਕਟਰ ਬੱਲੀ, ਜਾ ਕੇ ਆਪਣੇ ਪੈਂਚਰ ਲਾ, ਤੇ ਤੂੰ ਵੱਡਾ ਡਾਕਟਰ ਚੰਨਣ, ਜਾ ਕੇ ਨਾ ਆਪਣਾ ਸੂਪ ਵੇਚ, ਤੇ ਤੂੰ ਵੱਡਾ ਡਾਇਰੈਕਟਰ ਬਣੀ ਫਿਰਦਾ। ਉਹ ਬੱਸ ਸਟੈਂਡ ਤੇ ਹੈ ਨਾ ਸ਼ੁਭ ਸ਼ੌਚਾਲੇ, ਜਾ ਕੇ ਆਪਣੀਆਂ ਪਰਚੀਆਂ ਕੱਟ ਉੱਥੇ।
ਹਾਂ। ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਤੇਰੇ ਬਾਰੇ ਸਾਰਾ ਪਤਾ ਕਰਕੇ ਆਇਆ ਮੈਂ।
ਡਾਕਟਰਸ, ਅਸੀਂ ਇਹ ਮੀਟਿੰਗ ਇੱਥੇ ਹੀ ਖਤਮ ਕਰਦੇ ਹਾਂ। ਡਾਕਟਰ ਮੇਜਰ, ਚਾਹ ਪੀਂਦੇ ਹਾਂ ਅਸੀਂ।